ਅਸੀਂ ਬੱਚੇ ਸਕੂਲ ਛੱਡਣ ਜਾਣੇ ਘਰ, ਇਹਦਾ ਕੋਈ ਪਤਾ ਨਹੀਂ। ਇਹ ਧਮਕੀਆਂ ਦਿੰਦਾ ਹੁੰਦਾ ਸੀ, ਮੇਰੇ ਭਣੇਵੇਂ ਨੂੰ ਧਮਕੀਆਂ ਲਾਉਂਦਾ ਰੋਜ਼।
ਨੌ ਵੱਜ ਕੇ ਦਸ ਮਿੰਟ ਤੇ ਨਿਆਣੇ ਛੱਡ ਕੇ ਆਏ ਆ ਤੇ ਗੋਲੀ ਮਾਰ ਕੇ ਰਾਹ ਦੇ ਵਿੱਚ।
ਬੱਚਿਆਂ ਨੂੰ ਸਕੂਲ ਛੱਡ ਕੇ ਆ ਰਹੇ ਵਰਿੰਦਰ ਸਿੰਘ ਨੂੰ ਮਾਰਨ ਦੇ ਮਾਮਲੇ ਦੇ ਵਿੱਚ ਹੁਣ ਤੱਕ ਕਈ ਖੁਲਾਸੇ ਹੋਏ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਿੰਜ ਕੋਈ ਜਾਣ ਪਛਾਣ ਵਾਲਾ ਹੀ ਵਿਅਕਤੀ ਇਸ ਦੇ ਵਿੱਚ ਸ਼ਾਮਿਲ ਦੱਸਿਆ ਜਾ ਰਿਹਾ ਹੈ, ਕਿਉਂਕਿ ਇੱਥੇ ਇੱਕ ਰਿਸ਼ਤੇ ਦੀ ਗੱਲ ਕੀਤੀ ਜਾ ਰਹੀ ਹੈ। ਦਰਅਸਲ ਛੇਹਰਟਾ ਦੇ ਵਿੱਚ ਸਵੇਰੇ ਕਰੀਬ ਸਾਢੇ ਅੱਠ ਵਜੇ ਦਿਨ ਦਿਹਾੜੇ ਹੀ ਗੋਲੀ ਮਾਰ ਕੇ ਜਿਸ ਨੌਜਵਾਨ ਨੂੰ ਮਾਰਿਆ ਗਿਆ, ਉਸ ਸੰਬੰਧੀ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਕਥਿਤ ਦੋਸ਼ੀ ਹਾਲਾਂਕਿ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ ਨੇ। ਤੇ ਇੱਧਰ ਮ੍ਰਿਤਕ ਦੀ ਸ਼ਨਾਖਤ ਵਰਿੰਦਰ ਸਿੰਘ, ਉਮਰ ਚਾਲੀ ਸਾਲ, ਵਾਸੀ ਪਾਰਸ ਐਵਨਿਊ, ਸੰਤ ਸਾਹਿਬ ਰੋਡ, ਛੇਹਰਟਾ ਦੇ ਵਜੋਂ ਕੀਤੀ ਗਈ ਹੈ। ਜਾਣਕਾਰੀ ਦੇ ਵਿੱਚ ਪਤਾ ਲੱਗਿਆ ਕਿ ਵਰਿੰਦਰ ਸਿੰਘ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਘਰ ਵਾਪਸ ਪਰਤ ਰਿਹਾ ਸੀ। ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚਣ ਤੇ ਪਿੱਛੋਂ ਮੋਟਰਸਾਈਕਲ ਤੇ ਆਏ ਦੋ ਨਕਾਬਪੋਸ਼ ਨੌਜਵਾਨਾਂ ਨੇ ਉਸ ਦੇ ਉੱਪਰ ਗੋਲੀ ਚਲਾ ਦਿੱਤੀ। ਉਹ ਗੋਲੀ ਵਰਿੰਦਰ ਸਿੰਘ ਦੀ ਧੌਣ ਦੇ ਵਿੱਚ ਜਾ ਕੇ ਲੱਗੀ ਹੈ ਅਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ। ਡਾਕਟਰਾਂ ਦੇ ਵੱਲੋਂ ਉੱਥੇ ਹੀ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਮ੍ਰਿਤਕ ਦੀ ਪਤਨੀ ਮਨਿੰਦਰ ਕੌਰ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਸ ਦੇ ਪਤੀ ਦਾ ਕਤਲ ਪੁਰਾਣੀ ਰੰਜਿਸ਼ ਦੇ ਤਹਿਤ ਉਹਨਾਂ ਦੇ ਹੀ ਰਿਸ਼ਤੇਦਾਰ ਦੇ ਵੱਲੋਂ ਕਰਵਾਇਆ ਗਿਆ, ਜਿਸ ਤੇ ਕਿ ਪਹਿਲਾਂ ਵੀ ਪੁਲਿਸ ਥਾਣਾ ਛੇਹਰਟਾ ਵਿਖੇ ਮਾਮਲਾ ਦਰਜ ਕਰਵਾਇਆ ਗਿਆ ਸੀ। ਇਸ ਘਟਨਾ ਦੀ ਸੂਚਨਾ ਮਿਲਣ ਤੇ ਐਸਪੀਡੀ ਹਰਮਿੰਦਰ ਸਿੰਘ ਸੰਧੂ ਅਤੇ ਏਸੀਪੀ ਪੱਛਮੀ ਸ਼ਿਵਦਰਸ਼ਨ ਸਿੰਘ ਸੰਧੂ ਨੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਕੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਅਤੇ ਉਹਨਾਂ ਕਿਹਾ ਕਿ ਘਟਨਾ ਸੰਬੰਧੀ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਤਾਂ ਇਸ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਔਰਤ ਅਤੇ ਉਸ ਦਾ ਪਤੀ ਸ਼ਾਮਿਲ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗੁਰਲਾਲ ਸਿੰਘ ਅਤੇ ਉਸ ਦੀ ਪਤਨੀ ਪਰਮਜੀਤ ਕੌਰ, ਵਾਸੀਆਂ ਪਿੰਡ ਚੰਬਾ, ਜ਼ਿਲ੍ਹਾ ਅੰਮ੍ਰਿਤਸਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਸ਼ੱਕ ਹੈ ਕਿ ਨਿਸ਼ਾਨ ਸਿੰਘ ਪਿੰਡ ਚੱਕਾਵਾਲੀ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਜੋ ਕਿ ਉਹਨਾਂ ਦੀ ਰਿਸ਼ਤੇਦਾਰ ਕੁੜੀ ਅਰਸ਼ਦੀਪ ਕੌਰ ਦੇ ਨਾਲ ਵਿਆਹਿਆ ਹੋਇਆ ਹੈ। ਨਿਸ਼ਾਨ ਸਿੰਘ ਅਕਸਰ ਆਪਣੀ ਪਤਨੀ ਦੇ ਨਾਲ ਲੜਾਈ ਝਗੜਾ ਕਰਦਾ ਸੀ। ਨਿਸ਼ਾਨ ਸਿੰਘ ਨੇ ਆਪਣੇ ਸਾਲੇ ਗੁਰਲਾਲ ਸਿੰਘ ਦੇ ਨਾਲ ਮਿਲ ਕੇ ਪਹਿਲਾਂ ਵੀ ਸ਼ਿਕਾਇਤਕਰਤਾ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਸੀ ਅਤੇ ਇਸੇ ਰਿਸ਼ਤੇਦਾਰੀ ਦਾ ਇਹ ਵਿਵਾਦ ਸੁਲਝਿਆ ਨਹੀਂ ਅਤੇ ਅੰਤ ਨੂੰ ਨਿਸ਼ਾਨ ਸਿੰਘ, ਗੁਰਲਾਲ ਅਤੇ ਪਰਮਜੀਤ ਕੌਰ ਧਮਕੀਆਂ ਦੇ ਰਹੇ ਸਨ ਅਤੇ ਬੱਚੇ ਦੀ ਕਸਟਡੀ ਦੀ ਮੰਗ ਕਰ ਰਹੇ ਸਨ। ਇਸ ਮਾਮਲੇ ਦੇ ਵਿੱਚ ਸ਼ਾਮਿਲ ਹੋਰ ਦੋਸ਼ੀਆਂ ਦੀ ਭਾਲ ਵੀ ਜਾਰੀ ਹੈ, ਪਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰਿਕ ਮਸਲਾ ਹੋਣ ਤੋਂ ਬਾਅਦ ਇੱਕ ਔਰਤ ਨੇ ਆਪਣੇ ਪਤੀ ਦੇ ਨਾਲ ਮਿਲ ਕੇ ਹੀ ਇਹ ਸਾਰਾ ਕਾਰਨਾਮਾ ਕਰ ਦਿੱਤਾ।
ਇਹ ਥੋੜਾ ਚਿਰ ਪਹਿਲਾਂ ਇਹ ਸਾਡੀ ਕੁੜੀ ਨੂੰ ਮਾਰਦਾ ਕੁੱਟਦਾ ਸੀ। ਅਸੀਂ ਆਪਣੀ ਕੁੜੀ ਨੂੰ ਦੋ ਵਾਰੀ ਲੈ ਆਏ ਆ ਘਰੇ, ਫੇਰ ਇਹ ਧਮਕੀਆਂ ਦੇਣ ਲੱਗ ਪਿਆ। ਫੇਰ ਇਹ ਸਾਡੇ ਗੇਟ 'ਚ ਗੋਲੀਆਂ ਚਲਾ ਕੇ ਗਿਆ ਰਾਤ ਦੋ ਮਹੀਨੇ ਪਹਿਲਾਂ।
ਅਸੀਂ ਘਰ ਛੱਡ ਕੇ ਪੰਦਰਾਂ ਦਿਨ ਅਸੀਂ ਬਾਹਰ ਰਹੇ, ਘਰੇ ਨਹੀਂ ਆਏ। ਫੇਰ ਅਸੀਂ ਚਲੋ ਥੋੜਾ ਠੰਡਾ ਹੋਇਆ, ਫੇਰ ਅਸੀਂ ਲੈ ਕੇ ਆਏ ਘਰੇ ਵੀ ਚਲੋ ਅਸੀਂ ਘਰੇ ਰਹੀਏ, ਕਿੰਨਾ ਚਿਰ ਘਰ ਛੱਡਿਆ ਜਾਂਦਾ ਆਪਣਾ। ਅਸੀਂ ਬੱਚੇ ਸਕੂਲ ਛੱਡਣ ਜਾਣੇ ਘਰ, ਇਹਦਾ ਕੋਈ ਪਤਾ ਨਹੀਂ। ਇਹ ਧਮਕੀਆਂ ਦਿੰਦਾ ਹੁੰਦਾ ਸੀ, ਮੇਰੇ ਭਣੇਵੇਂ ਨੂੰ ਧਮਕੀਆਂ ਲਾਉਂਦਾ, ਰੋਜ਼ ਰਾਤ ਨੂੰ ਫੋਨ ਕਰਦਾ, ਰੋਜ਼ ਕਹਿੰਦਾ ਮੈਂ ਆਉਣ ਲੱਗਾ, ਮੈਂ ਗੋਲੀਆਂ ਮਾਰਨ ਆਉਣ ਲੱਗਾ। ਉਹ ਕਹਿੰਦੇ ਆ ਜਾ, ਸਾਡੇ ਕੋ ਆ। ਤੇ ਇਹਨਾਂ ਨੇ ਪਰਚੇ 'ਚੋਂ ਆਪਣਾ ਨਾਮ ਕਢਾ ਲਿਆ ਕਿ ਮੈਂ ਨਹੀਂ ਹੁਣ ਵਿੱਚ ਹੈਗਾ। ਥੋੜੇ ਦਿਨ ਹੀ ਹੋਏ ਵੀ ਕਹਿੰਦੇ ਕਿ ਮੈਂ ਨਹੀਂ ਹੈਗਾ ਵਿੱਚ, ਤੁਸੀਂ ਆਪਣੀ ਲੜਾਈ ਆਪ ਕਰ ਨਜਿੱਠ ਲਓ।
ਭਲੇ ਮਾਨਸ ਹੀ ਵਿਚਾਰੇ, ਕੁਛ ਨਹੀਂ ਕਹਿੰਦੇ, ਕਿਸੇ ਨਾਲ ਕੋਈ ਵੈਰ ਨਹੀਂ। ਇਧਰੋਂ ਗਏ ਆ ਸਵੇਰੇ ਨੌ ਵੱਜ ਕੇ ਦਸ ਮਿੰਟ ਤੇ, ਨਿਆਣੇ ਛੱਡ ਕੇ ਆਏ ਆ ਤੇ ਗੋਲੀ ਮਾਰ ਕੇ ਰਾਹ ਦੇ ਵਿੱਚ, ਤੇ ਉਹ ਮੁੰਡਾ ਭੱਜ ਗਿਆ ਵਾ, ਪਤਾ ਨਹੀਂ ਕਿਹੜਾ ਸੀ ਮੋਟਰਸਾਈਕਲ ਤੇ। ਕੈਮਰੇ ਕੁਮਰੇ ਚੈੱਕ ਕੀਤੇ ਆ ਪੁਲਿਸ ਵਾਲਿਆਂ ਨੇ। ਆਪਣੀ ਕੋਈ ਰਿਸ਼ਤੇਦਾਰੀ ਸੀ ਇਹਨਾਂ ਦੀ, ਉਹਨਾਂ ਵਿੱਚ ਹੀ ਕੋਈ ਹੋ- ਹੋਣਾ ਵਾ ਝਗੜਾ, ਸਾਨੂੰ ਤੇ ਪਤਾ ਨਹੀਂ ਸੀ ਜ਼ਿਆਦਾ, ਅਸੀਂ ਮਤਲਬ ਕਿ ਵੱਖਰੇ ਰਹਿੰਦੇ ਆ ਨਾ।
ਸਵੇਰੇ ਛੇਹਰਟਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਗੋਲੀ ਦੀ ਘਟਨਾ ਵਾਪਰਨ ਦੀ ਸੂਚਨਾ ਸਾਹਮਣੇ ਆਈ ਸੀ, ਜਿਸ ਸੰਬੰਧ 'ਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਇਸ ਸੰਬੰਧੀ ਜਾਂਚ ਜਾਰੀ ਹੈ। ਪਤਾ ਲੱਗਾ ਕਿ ਉਹਦੀ ਹੋ ਗਈ ਹੈ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।